ਹਾਂਜੀ ਦੋਸਤੋ, ਅਕਸਰ ਬੜੇ ਸਵਾਲ ਸਾਨੂੰ ਪੁੱਛੇ ਜਾਂਦੇ ਆ being as a math teacher. ਇੱਕ ਬੜਾ ਇੰਪੋਰਟੈਂਟ ਕੁਐਸਚਨ ਰੀਸੈਂਟਲੀ ਮੇਰੇ ਤੋਂ ਪੁੱਛਿਆ ਗਿਆ। ਆਪਾਂ Prime Numbers, ਅਭਾਜ ਸੰਖਿਆਵਾਂ ਬਾਰੇ ਪੜ੍ਹਦੇ ਹਾਂ, ਅਭਾਜ ਸੰਖਿਆਵਾਂ ਨੂੰ ਲਾਈਫ 'ਚ ਕਿੱਥੇ ਵਰਤਿਆ ਜਾਂਦਾ ਹੈ? ਠੀਕ ਹੈ, ਸੰਖਿਆਵਾਂ ਆਪਾਂ ਨੂੰ ਪਤਾ ਹੈ ਦੋ, ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ ਹੁੰਦੀਆਂ ਨੇ, ਪਰ ਪ੍ਰੈਕਟੀਕਲ ਲਾਈਫ 'ਚ ਉਹਨੂੰ ਕਿਉਂ ਵਰਤਿਆ ਜਾਂਦਾ, ਸਾਨੂੰ ਕਿਉਂ ਪੜ੍ਹਾਇਆ ਜਾਂਦਾ ਹੈ? ਅਭਾਜ ਸੰਖਿਆਵਾਂ, ਪ੍ਰਾਈਮ ਨੰਬਰ, ਅਗਰ ਤੁਹਾਨੂੰ ਮੈਂ ਦੱਸਾਂ ਤੇ ਬੜੇ ਆਪਣੇ ਰੀਅਲ ਲਾਈਫ ਦੇ ਵਿੱਚ ਐਪਲੀਕੇਸ਼ਨਸ ਹੈ। ਇੱਕ ਐਪਲੀਕੇਸ਼ਨ ਤੁਹਾਨੂੰ ਮੈਂ ਦੱਸਦਾ, ਅੱਜ ਦੇ ਟਾਈਮ ਦੇ ਵਿੱਚ ਆਪਣਾ ਜਿਹੜਾ ਡਿਜੀਟਲਾਈਜੇਸ਼ਨ ਦਾ ਪ੍ਰੋਜੈਕਟ ਹੋ ਚੁੱਕਿਆ, ਆਪਾਂ ਸਾਰੇ ਡਿਜੀਟਲਾਈਜ਼ਡ ਵਰਲਡ ਦੇ ਵਿੱਚ ਆ। ਆਪਣੇ ਜੋ ਪੈਟਰਨ ਹੈ, ਪਾਸਵਰਡ ਹੈ, ਲੌਕ ਲੱਗ ਰਿਹਾ, ਸਾਰੇ ਡਿਜੀਟਲਾਈਜ਼ਡ ਲੱਗ ਰਿਹਾ, ਚਾਹੇ ਉਹ ਘਰਾਂ ਦੇ ਲੌਕ ਹੋਣ, ਚਾਹੇ ਫੋਨ ਦੇ ਲੌਕ ਹੋਣ। ਤੁਹਾਡਾ ਫੋਨ ਤੇ ਪੈਟਰਨ ਚੱਲ ਰਿਹਾ ਸਾਰਾ। ਉਸ ਪੈਟਰਨ ਨੂੰ ਬਣਾਉਣ ਦੇ ਲਈ ਉਹਦੇ ਵਿੱਚ Prime Numbers ਹੁੰਦੇ ਆ। ਯੈਸ, ਕਿਉਂ? ਕਿਉਂਕਿ Prime Numbers ਦੇ ਵਿੱਚ, ਅਭਾਜ ਸੰਖਿਆਵਾਂ ਦੇ ਵਿੱਚ ਕੋਈ ਵੀ ਪੈਟਰਨ ਨਹੀਂ ਹੁੰਦਾ। ਕੋਈ ਵੀ ਅਭਾਜ ਸੰਖਿਆ ਅਗਲੀ ਕਿਸੇ ਵੀ ਸਿਸਟਮ ਦੇ ਵਿੱਚ ਆ ਸਕਦੀ ਹੈ, ਕਿਸੇ ਵੀ ਅਨਪ੍ਰੈਡਿਕਟੇਬਲ ਪੈਟਰਨ ਦੇ ਵਿੱਚ ਆ ਸਕਦੀ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ, ਇੱਕ ਲੌਕ ਹੈ। ਜਦੋਂ ਆਪਾਂ ਇੱਕ ਚਾਬੀ ਨੂੰ ਲੌਕ ਦੇ ਵਿੱਚ ਪਾਉਂਦੇ ਆ ਤਾਂ ਤੁਸੀਂ ਦੇਖਦੇ ਹੋ ਚਾਬੀ ਦੇ ਵਿੱਚ ਕੋਈ ਡਿਪਰੈਸ਼ਨਸ ਹੁੰਦੇ ਨੇ, ਹੁੰਦੇ ਨੇ ਨਾ ਡਿਪਰੈਸ਼ਨਸ ਚਾਬੀ ਦੇ ਵਿੱਚ, ਐਮ ਆਈ ਰਾਈਟ? ਉਹ ਜਿਹੜੇ ਡਿਪਰੈਸ਼ਨਸ ਹੈ, ਜਦੋਂ ਉਹ ਲੌਕ ਦੇ ਵਿੱਚ ਜਾਂਦੀ ਹੈ ਤਾਂ ਅੱਗੇ ਲੌਕ ਦੇ ਵਿੱਚ ਵੀ ਇੰਪ੍ਰੈਸ਼ਨਸ ਹੁੰਦੇ ਨੇ, ਉਹਦੇ ਵਿੱਚ ਉਹ ਫਿੱਟ ਹੋ ਜਾਂਦੇ ਨੇ, ਤਾਂ ਚਾਬੀ ਖੁੱਲਦੀ ਹੈ। ਹੁਣ ਸਭ ਤੋਂ ਜੋ ਮੇਨ ਗੱਲ ਮੈਂ ਦੱਸਣ ਜਾ ਰਿਹਾ, ਮੰਨ ਲਓ ਤੁਹਾਡੇ ਕੋਲ ਜਿਹੜੀ ਚਾਬੀ ਹੈ ਉਹਦੇ ਡਿਪਰੈਸ਼ਨ ਪੰਜ ਨੇ, ਜਸਟ ਐਗਜ਼ਾਮਪਲ ਪੰਜ ਹੈ, ਤੇ ਜਿਹੜਾ ਉਹਦਾ ਲੌਕ ਹੋਊਗਾ ਨਾ, ਉਹਦੇ ਵਿੱਚ ਪੰਜ ਦਾ ਫੈਕਟਰ ਨਹੀਂ ਹੋਣਾ, ਉਹਦਾ ਡਿਪਰੈਸ਼ਨ ਉਹਦਾ ਕੋ ਪ੍ਰਾਈਮ ਹੋਊਗਾ, ਪ੍ਰਾਈਮ ਨੰਬਰ ਦੇ ਵਿੱਚ ਹੋਊਗਾ ਉਹਦੇ ਨਾਲ, ਲਾਈਕ ਸੱਤ, ਗਿਆਰਾਂ। ਕਿਉਂ? ਕਿਉਂਕਿ ਅਗਰ ਉਹ ਉਹਦਾ ਫੈਕਟਰ ਹੋਊਗਾ, ਮੰਨ ਲਓ ਤੁਸੀਂ ਅੱਠ ਲੈ ਰਹੇ ਹੋ, ਅੱਠ ਦਾ ਫੈਕਟਰ ਦੋ ਜਾਂ ਚਾਰ ਹੈ, ਤੇ ਲੌਕ ਦੇ ਵਿੱਚ ਦੋ ਜਾਂ ਚਾਰ ਜੇ ਇੰਪ੍ਰੈਸ਼ਨ ਹੋਣਗੇ ਤਾਂ ਉਹਦੇ ਕੰਬੀਨੇਸ਼ਨ ਬਹੁਤ ਜਲਦੀ ਜੋ ਚੋਰ ਹੈ ਉਹਨੂੰ ਕਰੈਕ ਕਰ ਲਊਗਾ। ਲੇਕਿਨ ਅਗਰ ਉਹ ਉਹਦੇ ਕੋ ਪ੍ਰਾਈਮ ਦੇ ਵਿੱਚ ਹੋਊਗਾ, ਪ੍ਰਾਈਮ ਦੇ ਵਿੱਚ ਹੋਊਗਾ, ਉਹ ਉਹਨੂੰ ਕਰੈਕ ਨਹੀਂ ਕਰ ਪਾਊਗਾ। ਇਹ ਇਹਦੀ ਪਹਿਲੀ ਐਪਲੀਕੇਸ਼ਨ ਹੈ। ਤਿੰਨ ਹੋਰ ਇਹਦੀ ਐਪਲੀਕੇਸ਼ਨ ਬਹੁਤ ਜ਼ਬਰਦਸਤ ਹੈ, ਬਹੁਤ ਜਲਦੀ ਮੈਂ ਅਗਲੀ ਵੀਡੀਓ 'ਚ ਦੱਸੂੰਗਾ। Thank you.